ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੁਪਿੰਦਰ ਸਿੰਘ ਹੈ ਜੀ। ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਇੱਕ ਆਵਾਜ਼ ਤੇ ਇੱਥੇ ਆ ਕੇ ਸਾਡੀ ਗੱਲ ਸੁਣਨ ਦੀ ਪਹਿਲ ਕੀਤੀ, ਜੋ ਇਸ ਸਮੇਂ ਦੀ ਬਹੁਤ ਜ਼ਿਆਦਾ ਲੋੜ ਸੀ।
ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ ਕਿ ਸਾਨੂੰ ਬੜੇ ਟਾਈਮ ਤੋਂ ਅਸੀਂ ਸਰਕਾਰਾਂ ਨੂੰ ਬੜਾ ਰਿਕੁਐਸਟ ਕਰਦੇ ਰਹੇ ਹਾਂ, ਬਟ ਇਸ ਵਾਰ ਜੋ ਪਿੱਛੇ ਹੋ ਗਿਆ ਛੱਡੋ, ਇਸ ਵਾਰ ਅਸੀਂ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ, ਪਦਮ ਜੀ ਨੂੰ, ਔਰ ਉਹਨਾਂ ਨੇ, ਡੀਸੀ ਸਾਹਿਬ ਨੇ, ਪ੍ਰਸ਼ਾਸਨ ਨੇ ਔਰ ਮੇਅਰ ਸਾਹਿਬ ਨੇ ਰਲ ਕੇ ਸਾਡੀ ਸੁਣਵਾਈ ਕੀਤੀ ਔਰ ਬਹੁਤ ਹੀ ਸੋਹਣਾ ਸਾਨੂੰ ਇੱਕ ਇੱਥੇ ਕੈਰੀ ਟਰੈਕ ਬਣਾ ਕੇ ਦਿੱਤਾ, ਜਿਸ ਦਾ ਹੁਣ ਫਾਇਦਾ ਫੁੱਟਬਾਲ, ਬਾਕਸਿੰਗ, ਐਥਲੈਟਸ ਨਾ ਜਾ ਕੇ ਹੋਰ ਗੇਮਾਂ ਵਾਲੇ ਬੱਚੇ, ਛੋਟੇ ਛੋਟੇ ਬੱਚੇ, ਜਿਮਨਾਸਟਿਕ, ਸਾਰੇ ਇਸ ਚੀਜ਼ ਦਾ ਫਾਇਦਾ ਤੱਕ ਰਹੇ ਨੇ। ਤੇ ਹੁਣ ਬਹੁਤ ਵਧੀਆ ਮਾਹੌਲ ਬਣਿਆ ਹੋਇਆ। 30 ਸਾਲਾਂ ਬਾਅਦ ਸਾਨੂੰ ਇੱਕ ਗਰਾਊਂਡ ਮਿਲਿਆ, ਜੋ ਬਠਿੰਡੇ ਦੇ ਵਿੱਚ ਗਰਾਊਂਡ ਅੱਜ ਤੱਕ ਨਹੀਂ ਹੈਗਾ, ਜੋ ਸੀ ਉਹ ਪ੍ਰੋਪਰ ਨਹੀਂ ਸੀਗਾ, ਤਿਆਰ ਨਹੀਂ ਸੀਗਾ, ਖੱਡੇ ਸੀ ਬਹੁਤ ਜ਼ਿਆਦਾ। ਤਾਂ ਹੁਣ ਬਹੁਤ ਵਧੀਆ ਟਰੈਕ ਹੈ ਤੇ ਸਾਨੂੰ ਪਤਾ ਲੱਗਿਆ ਕਿ ਇਸ ਬਾਰੇ ਫਿਰ ਪਟਾਕੇ ਵਾਲਿਆਂ ਨੂੰ ਇਹ ਦੇ ਦਿੱਤੀਆਂ ਗਈਆਂ ਸਟਾਲਾਂ, ਤੇ ਜੇ ਪਟਾਕੇ ਵਾਲੇ ਇੱਥੇ ਆਉਂਦੇ ਹੈਗੇ, ਸਟਾਲਾਂ ਲਾਉਂਦੇ ਆ, ਤੇ ਬੜੇ ਲੰਬੇ ਲੰਬੇ ਇੱਥੇ ਖੱਡੇ ਕਰ ਦੇਣੇ ਆ ਉਹਨਾਂ ਨੇ, ਤੇ ਉਹ ਖੱਡੇ ਭਰੇ ਨਹੀਂ ਜਾਣੇ, ਪੂਰਤੀ ਨਹੀਂ ਹੋਣੀ, ਸਾਡਾ ਗਰਾਊਂਡ ਖਰਾਬ ਹੋ ਜਾਊਗਾ, ਸਾਡਾ ਫੁੱਟਬਾਲ ਦਾ ਗਰਾਊਂਡ ਖਰਾਬ ਹੋ ਜਾਊ, ਸਾਡਾ ਟਰੈਕ ਖਰਾਬ ਹੋ ਜਾਊਗਾ, ਗੰਦ ਪੈ ਜਾਣਾ ਤੇ ਬੱਚਿਆਂ ਨੂੰ ਇੰਜਰੀਆਂ ਆਉਣਗੀਆਂ ਤੇ ਦੁਬਾਰਾ ਇਹ ਗਰਾਊਂਡ ਤਿਆਰ ਨਹੀਂ ਹੋਣਾ। ਤਾਂ ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ, ਮੰਗ ਆ ਮੇਅਰ ਸਾਹਿਬ ਨੂੰ, ਪ੍ਰਸ਼ਾਸਨ ਨੂੰ ਕਿ ਜੋ ਤੁਸੀਂ ਸਾਨੂੰ, ਜਿਵੇਂ ਪਹਿਲਾਂ ਵਾਲੇ ਡੀਸੀ ਸਾਹਿਬ ਨੇ ਬੜਾ ਮਿਹਨਤ ਨਾਲ ਇਹ ਕੰਮ ਕਰਵਾਇਆ ਸੀ, ਹੁਣ ਨਵੇਂ ਡੀਸੀ ਸਾਹਿਬ ਆ ਗਏ, ਉਹਨਾਂ ਕੋਲੇ ਵੀ ਅਸੀਂ ਮੰਗ ਰੱਖਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਪਟਾਕਿਆਂ ਵਾਲੇ ਅੱਡੇ ਆ, ਇਹ ਅੱਡੇ ਕਿਤੇ ਹੋਰ ਜਗ੍ਹਾ ਦੇਖ ਕੇ, ਕਿਤੇ ਜਿੱਥੇ ਲੱਗਦਾ ਕਿ ਉਹ ਜਗ੍ਹਾ ਦੀ ਲੋੜ ਨਹੀਂ ਹੈਗੀ, ਉੱਥੇ ਲਗਾਏ ਜਾਣ, ਨਾ ਕਿ ਇਹ ਚੱਲਦੇ ਹੋਏ ਇੱਕ ਗਰਾਊਂਡ ਦੇ ਵਿੱਚ, ਜਿਸ ਦਾ ਭਵਿੱਖ ਬੱਚਿਆਂ ਨਾਲ ਜੁੜਿਆ ਹੋਇਆ ਹੈਗਾ। ਇਸ ਕਰਕੇ ਮੈਂ ਡੀਸੀ ਸਾਹਿਬ ਨੂੰ, ਮੇਅਰ ਸਾਹਿਬ ਨੂੰ ਮੰਗ ਰੱਖਦਾ ਹੈਗਾ ਸਾਰਿਆਂ ਵੱਲੋਂ, ਤੇ ਤੁਸੀਂ ਇਹਨਾਂ ਦੇ ਵਿਚਾਰ ਵੀ ਬੱਚਿਆਂ ਦੇ ਲਿਓ, ਹਨਾ।
ਫਿਰ ਵੀ ਇੱਥੇ ਅੱਡੇ ਲਾਏ ਗਏ, ਫਿਰ ਅਗਲਾ?
ਫਿਰ ਜੀ ਅਗਲਾ ਕਦਮ ਨਾ ਚਾਹੁੰਦੇ ਅਸੀਂ, ਜੋ ਨਹੀਂ ਚਾਹੁੰਦੇ ਹੈਗੇ, ਕਿਉਂਕਿ ਅਸੀਂ ਸਰਕਾਰ ਨੂੰ ਬਲੇਮ ਨਹੀਂ ਦੇ ਰਹੇ, ਕਿਉਂਕਿ ਸਰਕਾਰ ਨੇ ਸਾਨੂੰ ਟਰੈਕ ਬਣਾ ਕੇ ਦਿੱਤਾ ਗਾ, ਮੇਅਰ ਸਾਹਿਬ ਨੇ ਟਰੈਕ ਬਣਾ ਕੇ ਦਿੱਤਾ ਹੈ। ਅਸੀਂ ਸਿਰਫ ਪ੍ਰਸ਼ਾਸਨ ਕੋਲੇ ਮੰਗ ਰੱਖ ਰਹੇ ਹਾਂ ਕਿ ਸਾਡੀ ਸੁਣਵਾਈ ਹੋਵੇ। ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡਾ ਟਰੈਕ ਖਤਮ ਹੁੰਦਾ, ਸਾਡਾ ਗਰਾਊਂਡ ਖਤਮ ਹੁੰਦਾ, ਨੈਚੁਰਲ ਅਸੀਂ ਬੈਠਾਂਗੇ, ਭੁੱਖ ਹੜਤਾਲ ਧਰਨਾ ਕਰਾਂਗੇ ਜੀ। ਹੋਰ ਸਾਡੇ ਕੋਲੇ ਕੋਈ ਹੱਲ ਹੀ ਨਹੀਂ ਹੈਗਾ। ਆਪਦਾ ਗਰਾਊਂਡ ਬਚਾਉਣਾ, ਆਪਦਾ ਘਰ ਆ ਸਾਡਾ ਜੀ, ਇਹ ਸਾਡੇ ਬੱਚਿਆਂ ਦਾ ਭਵਿੱਖ ਹੈ। ਜੇ ਇਹ ਖਤਮ ਹੋ ਗਿਆ, ਫਿਰ ਅਸੀਂ ਕਿੱਥੇ ਜਾਵਾਂਗੇ, ਸਾਡੇ ਬੱਚੇ ਕਿੱਥੇ ਜਾਣਗੇ?